ADN news 24 ਆਪ ਜੀ ਦਾ ਸਵਾਗਤ ਕਰਦਾ ਹੈ। ਮਾਮਲਾ ਦਿੱਲੀ ਕੱਟੜਾ ਐਕਸਪ੍ਰੈਸਵੇ ਜ਼ਮੀਨ ਅਕਵਾਇਰ ਕਰਨ ਦਾ। ਪੇਜੋਚੱਕ ਦੇ ਕਿਸਾਨ ਵੱਲੋਂ ਆਪਣੀ ਖੇਤ ਵਿੱਚ ਲੱਗੇ ਫਲਦਾਰ ਬੂਟਿਆਂ ਦੇ ਬਾਗ ਦਾ ਮੁਆਵਜ਼ਾ ਲੈਣ ਸੰਬੰਧੀ ਸਰਕਾਰ ਅਤੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ। ਬਣ ਰਹੇ ਦਿੱਲੀ ਕੱਟੜਾ ਐਕਸਪ੍ਰੈਸ ਵੇ ਵਿੱਚ ਆ ਰਹੀ ਜ਼ਮੀਨ ਅਕਵਾਇਰ ਕਰਨ ਸੰਬੰਧੀ ਮੀਡੀਏ ਨਾਲ ਗੱਲਬਾਤ ਕਰਦਿਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਪੇਜੋਚੱਕ ਦੇ ਰਹਿਣ ਵਾਲੇ ਕਿਸਾਨ ਕੁਲਵੰਤ ਸਿੰਘ ਨੇ ਦੱਸਿਆ ਕਿ ਉਸ ਦੀ ਜ਼ਮੀਨ ਜੋ ਕਿ ਨਵੇਂ ਬਣ ਰਹੇ ਦਿੱਲੀ ਕੱਟੜਾ ਐਕਸਪ੍ਰੈਸ ਵੇ ਵਿੱਚ ਆਉਂਦੀ ਹੈ ਅਤੇ ਇਸ ਜ਼ਮੀਨ ਵਿੱਚ ਵੱਖ-ਵੱਖ ਤਰ੍ਹਾਂ ਦੇ ਫਲਦਾਰ ਬੂਟੇ ਲੱਗੇ ਹੋਏ ਹਨ। ਉਹਨਾਂ ਸੰਬੰਧਤ ਵਿਭਾਗ ਅਤੇ ਸਰਕਾਰ ਕੋਲੋਂ ਮੰਗ ਕਰਦਿਆਂ ਉਹਨਾਂ ਆਖਿਆ ਕਿ ਸੰਬੰਧਤ ਵਿਭਾਗ ਅਤੇ ਸਰਕਾਰ ਮੇਰੀ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਮੈਨੂੰ ਮੇਰੇ ਖੇਤ ਵਿੱਚ ਲੱਗੇ ਬਾਗ ਦਾ ਮੁਆਵਜ਼ਾ ਦੇਵੇ। ਉਹਨਾਂ ਆਖਿਆ ਕਿ ਬਾਗ ਵਿੱਚ ਵੱਖ-ਵੱਖ ਤਰ੍ਹਾਂ ਦੇ ਫਲਦਾਰ ਬੂਟੇ ਲੱਗੇ ਹੋਏ ਹਨ। ਉਹਨਾਂ ਸੰਬੰਧਤ ਵਿਭਾਗ ਅਤੇ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਉਹ ਉਸ ਦੀ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਮੈਨੂੰ ਬਣਦਾ ਮੁਆਵਜ਼ਾ ਦੇਵੇ। ਉਹਨਾਂ ਆਖਿਆ ਕਿ ਉਹ ਜੇਕਰ ਸੰਬੰਧਤ ਵਿਭਾਗ ਅਤੇ ਸਰਕਾਰ ਉਸ ਨੂੰ ਬਣਦਾ ਮੁਆਵਜ਼ਾ ਦੇ ਦੇਵੇ ਤਾਂ ਉਹ ਆਪਣੀ ਜ਼ਮੀਨ ਸਰਕਾਰ ਨੂੰ ਅਕਵਾਇਰ ਕਰਨ ਲਈ ਤਿਆਰ ਹੈ। ਉਹਨਾਂ ਆਖਿਆ ਕਿ ਉਸ ਦੀ ਇਹ ਜ਼ਮੀਨ ਪਿੰਡ ਮਾੜੀ ਬੁਚਿਆਨ ਦੇ ਰਕਬੇ ਵਿੱਚ ਆਉਂਦੀ ਹੈ। ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਜ਼ਿਲ੍ਹਾ ਗੁਰਦਾਸਪੁਰ ਤੋਂ ਖਾਸ ਰਿਪੋਰਟ।
ਹਾਂਜੀ ਸਰ, ਤੁਸੀਂ ਅੱਜ ਆਹ ਬਾਗ ਬਾਰੇ ਕਹਿ ਰਹੇ ਸੀ, ਇਹਦਾ ਕੀ ਕੀ ਪ੍ਰੋਬਲਮ ਆ ਤੁਹਾਡੀ ਆ ਰਹੀ ਜੀ?
ਹਾਂਜੀ ਸਰ, ਮੈਂ ਸਰਦਾਰ ਕੁਲਵੰਤ ਸਿੰਘ, ਪਿੰਡ ਪੇਜੋਚੱਕ, ਰਕਬਾ ਮਾੜੀ ਬੁੱਚਿਆਂ, ਪੈਲੀ ਮੇਰੀ ਮਾੜੀ ਬੁੱਚਿਆਂ 'ਚ ਆ, ਜੋ ਕਿ ਮੇਰਾ 10 ਤੋਂ 11 ਕਨਾਲਾਂ ਦੇ ਵਿੱਚ ਬਾਗ ਆ। ਬਹੁਤ ਵਾਰ ਇੱਥੇ ਅਫਸਰਸ਼ਾਹੀ ਆ ਚੁੱਕੀ ਆ, ਕਬਜ਼ੇ ਲਈ ਕਹਿੰਦੇ ਨੇ, ਜਦੋਂ ਮੁਆਵਜ਼ੇ ਦੀ ਗੱਲ ਚੱਲਦੀ ਆ ਤੇ ਨਾ ਨਹੀਂ ਕਰਦੇ, ਕਹਿ ਦਿੰਦੇ ਦੇ ਦਿਆਂਗੇ। ਅਜੇ ਤੱਕ ਸਾਨੂੰ ਨਹੀਂ ਦਿੱਤਾ ਗਿਆ। ਜਦੋਂ ਵੀ ਆਇਆ ਵਾ, NH ਆਇਆ ਵਾ ਜਾਂ ਦੂਜਾ ਲੋਕਲ ਆਪਣਾ ਪ੍ਰਸ਼ਾਸਨ ਆਇਆ, ਸਾਨੂੰ ਇਹੋ ਵਿਸ਼ਵਾਸ ਹੀ ਦਵਾਉਂਦੇ, ਤੁਹਾਨੂੰ ਦੇ ਦਿਆਂਗੇ ਜੀ, ਤੁਸੀਂ ਕਬਜ਼ਾ ਦੇ ਦਿਓ। ਮੇਰੇ ਕਹਿਣ ਦਾ ਭਾਵ ਇਹ ਵੀ ਸਾਨੂੰ ਸਾਡੀ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਵੀ ਸਰਕਾਰੀ ਦਾਇਰੇ ਦੇ ਹਿਸਾਬ ਨਾਲ। ਅਸੀਂ ਇਹ ਕਬਜ਼ਾ ਦੇਣ ਤੋਂ ਸਾਨੂੰ ਅਨਪਤੀ ਨਹੀਂ, ਕਬਜ਼ਾ ਹੀ ਦੇਣ ਨੂੰ ਤਿਆਰ ਹਾਂ, ਪਰ ਸਾਡਾ ਜੋ ਵੀ ਹੱਕ ਬਣਦਾ ਉਹਨੂੰ ਦਿੱਤਾ ਜਾਵੇ ਬਾਗ ਦਾ। ਜਿਹੜਾ ਕੋਈ ਪੈਲੀ ਦਾ ਰਹਿੰਦਾ ਉਹਦਾ ਵੀ ਦਿੱਤਾ ਜਾਵੇ, ਅਜੇ ਪੈਲੀ ਦੇ ਪੈਸੇ ਰਹਿੰਦੇ ਆ।
ਨਹੀਂ ਤੇ ਤੁਹਾਡੇ ਕੋਲ ਮਹਿਕਮੇ ਵਾਲੇ ਆਏ ਆ, ਤੇ ਇਹ ਬਾਗ ਕਿੰਨੇ ਆ ਰਕਬੇ ਦੇ ਵਿੱਚ?
ਬਾਗ ਜੀ 10 ਤੋਂ 11 ਕਨਾਲਾਂ ਥਾਂ ਦੇ ਵਿੱਚ ਤੇ 200 ਤੋਂ 250 ਬੂਟੇ ਦੇ ਵਿੱਚ ਆ। ਇਹਨਾਂ ਨੇ 221 ਬੂਟੇ ਮੇਰੇ ਸੈਂਤ ਇਹਨਾਂ ਲੇਟ 'ਚ ਪਾਏ ਆ। ਕੁਛ ਜਦੋਂ ਪਿੱਛੇ ਜੇ ਆਇਆ ਸੀ ਨਾ, ਇਹ ਕਬਜ਼ਾ ਲੈਣ ਆਈਆਂ ਸੀ ਮਸ਼ੀਨਾਂ, ਉਦੋਂ ਮੈਂ ਕਿਤੇ ਇੱਥੇ ਨਹੀਂ ਹਾਂ ਤੇ ਇਹਨਾਂ ਨੇ ਵਿੱਚੋਂ ਕੋਈ 45 50 ਬੂਟੇ ਤੋੜ ਦਿੱਤੇ ਸੀ।
ਇਹ ਇੱਕ ਬਾਗ ਇਕੱਲਾ ਮੌਸਮੀ ਦਾ ਹੀ ਹੈ ਕਿ ਜਾਂ ਮਿਕਸ ਬਾਗ ਹੈ?
ਨਹੀਂ ਜੀ, ਮਿਕਸ ਜੇ। ਮੌਸਮੀ ਦਾ ਵੇਖੋ ਲੱਗੀ ਜੇ, ਬਾਕੀ ਅੰਬ ਜੇ, ਹੋਰ ਲੀਚੀ ਵਗੈਰਾ ਸਾਰੇ ਬੂਟੇ ਮਿਕਸ ਜੇ। 200 ਤੋਂ 250 ਬੂਟਾ ਜੇ, ਤੇ ਜਿੱਚੋਂ ਵਿੱਚੋਂ 50 ਕੁ ਬੂਟੇ ਤੋੜ ਗਏ ਹਨ, ਪਰ ਇਹਨਾਂ ਨੇ ਪਾਏ ਨੇ ਕੋਈ 40 ਕੁ ਬੂਟੇ ਮੇਰੇ ਲਿਖਤ 'ਚ, ਪਰ ਜਿੰਨੇ ਟੁੱਟੇ ਸੀ ਓਨੇ ਨਹੀਂ ਪਾਏ।
ਤੇ ਇਹ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਮੇਰਾ ਹੱਕ ਬਣਦਾ ਮੈਨੂੰ ਦਿੱਤਾ ਜਾਵੇ ਤੇ ਜਿਹੜੇ ਮੇਰੇ ਬੂਟੇ ਤੋੜ ਕੇ ਗਏ ਸੀ ਉਹਨਾਂ ਦਾ ਵੀ ਵਿੱਚ ਮੇਰਾ।
ਇਹ ਰੋਡ ਜਿਹੜੀ ਆ ਰਹੀ ਹੈ ਕਿੱਥੋਂ ਤੋਂ ਕਿੱਥੇ ਆ ਰਹੀ ਹੈ?
ਇਹ ਦਿੱਲੀ ਤੋਂ ਜੰਮੂ ਕਟੜਾ ਹਾਈਵੇ ਜੀ ਐਕਸਪ੍ਰੈਸ।
ਠੀਕ ਹੈ ਸਰ।
ਤੇ ਇਹ ਕਰਕੇ ਕਿਰਪਾ ਕੀਤੀ ਕਰਕੇ ਬੇਨਤੀ ਹੈ ਕਿ ਸਾਡਾ ਹੱਕ ਸਾਨੂੰ ਦਿੱਤਾ ਜਾਵੇ ਤੇ ਕਬਜ਼ੇ ਤੁਹਾਨੂੰ ਕੋਈ ਦੇਣ ਤੋਂ ਇਤਰਾਜ਼ ਨਹੀਂ, ਅਸੀਂ ਖੁਸ਼ ਹੋ ਕੇ ਦੇਵਾਂਗੇ, ਪਰ ਇਹ ਆ ਵੀ ਪੈਲੀ ਦਾ ਵੀ ਰਹਿੰਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ।
ਠੀਕ ਹੈ।
ਵਿੱਚ ਹੀ ਬਾਗ ਦਾ।